ਜੋ ਬਰਤਨਾਂ ਦੀ ਸੇਵਾ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਚੌਥੇ ਪਾਤਸ਼ਾਹ, ਉਹਨਾਂ ਵੱਲੋਂ ਜੋ ਲੰਗਰ ਦੀ ਪ੍ਰਥਾ ਚਲਾਈ ਗਈ ਹੈ, ਉਹ ਸੇਵਾ ਸਾਡੇ ਭਰਾ ਕਰ ਰਹੇ ਹਨ। ਸੋ ਮੈਂ ਵਿਜੇ ਜੀ ਨੂੰ ਬੇਨਤੀ ਕਰਦਾ ਕਿ ਜੋ ਭਾਂਡਿਆਂ ਦੀ ਸੇਵਾ ਕਰ ਰਹੇ ਨੇ ਸਾਡੇ ਵੀਰ, ਇਹਨਾਂ ਦਾ ਸਪੈਸ਼ਲ ਕਵਰੇਜ ਕਰਕੇ ਇਹਨਾਂ ਦਾ ਜ਼ਰੂਰ ਸਪੈਸ਼ਲ ਆਪਣੇ ਮੀਡੀਆ ਦੇ ਵਿੱਚ ਨਾਮ ਜ਼ਰੂਰ, ਕਿਉਂਕਿ ਉਹ ਸਭ ਤੋਂ ਵੱਡੀ ਸੇਵਾ ਜਿਹੜੀ ਭਾਂਡਿਆਂ ਦੀ ਸੇਵਾ ਹੈ, ਬਰਤਨ ਸਾਫ਼ ਕਰਨ ਦੀ ਹੈ। 5 ਦਿਨ ਹੋ ਗਏ ਲਗਾਤਾਰ ਹੱਥਾਂ ਦੇ ਵਿੱਚ ਝੁਰੜੀਆਂ ਪੈ ਜਾਂਦੀਆਂ, ਹੱਥ ਫਟ ਜਾਂਦੇ ਆ। ਲਗਾਤਾਰ 5 ਦਿਨ ਹੋ ਗਏ ਭਾਂਡਿਆਂ ਦੀ। ਪਾਤਸ਼ਾਹ ਇਹਨਾਂ ਦੀ ਸੇਵਾ ਇਸੇ ਤਰ੍ਹਾਂ ਪ੍ਰਵਾਨ ਕਰਨ, ਇਹਨਾਂ ਦੇ ਪਰਿਵਾਰਾਂ ਨੂੰ ਸੁੱਖ ਸ਼ਾਂਤੀ ਦਇਆ ਵਰਤਾਉਣ, ਚੜ੍ਹਦੀਆਂ ਕਲਾਂ ਵਿੱਚ ਰੱਖਣ ਸਾਰੇ ਹੀ ਵੀਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਨੂੰ ਵੀ ਗੁਰੂ ਕਾ ਲੰਗਰ ਐਂ ਚੱਲੂਗਾ ਜੀ, ਐਨੀ ਸੰਗਤ ਦੇ ਸਹਿਯੋਗ ਨਾਲ, ਇਹ ਭਾਈਆਂ ਦੇ ਪਿਆਰਾਂ ਦੇ ਨਾਲ, ਸਾਡੇ ਵੀਰਾਂ ਦੇ ਸਤਿਕਾਰ ਨਾਲ। ਇਹ ਸਾਰੇ ਸਾਡੇ ਸੇਵਾਦਾਰ ਵੀਰ, ਘਬਰਾਇਆ ਨਾ ਕਰੋ, ਮੀਂਹ ਆ ਗਿਆ, ਕਈ ਉਲਝ ਜੇ ਗਏ, ਭਾਈ ਅਸੀਂ ਘਰੇ ਜਾਣਾ, ਘਰੇ ਆਹ ਨਦੀ ਤੇ ਮੀਂਹ ਆਇਆ ਸੀ, ਜਾਣ ਦਾ ਕਰੋ ਦੇਣ। ਉਹ ਗੁਰੂ ਸਾਹਿਬ ਵੀ ਘਬਰਾਏ ਘਬਰਾਏ ਸੀਗੇ। ਮਗਰ ਮੋਲ ਸੀ, ਮਗਰ ਉਹਨਾਂ ਦੇ ਕੌਮ ਤੁਰਕ ਰਾਜ ਸੀ। ਉਹ ਤੋਂ ਤੇ ਗੁਰੂ ਕਹਿੰਦੇ ਰੱਖ ਕੇ ਚਲੇ ਗਏ ਮਾਤਾ ਜਿਹਦੇ ਕੋਲ ਸਿੰਘ ਦਿੱਲੀ ਵੱਲ ਚਲੇ ਗਏ। ਆਪਾਂ ਇਕੱਲੇ ਮੀਂਹ ਤੋਂ ਡਰ ਜਾਂਦੇ ਆ। ਇਹ ਆਪਣੇ ਬੱਚੇ ਨੂੰ ਮਾੜੀ ਜਿਹੀ ਠੰਡ ਲੱਗ ਜੇ, ਸਾਰਾ ਟੱਬਰ ਆਪਦੇ ਪੈਰਾਂ ਤੇ ਹੋ ਜਾਂਦਾ ਬਈ ਇਹਨੂੰ ਦਵਾਈ ਦਵਾ ਕੇ ਲਓ, ਬੱਚੇ ਨੂੰ ਕੁਝ ਹੋ ਨਾ ਜਾਵੇ। ਮਾਤਾ ਗੁਜਰੀ ਨੂੰ ਪਤਾ ਸੀ ਵੀ ਅੱਜ ਮੇਰੇ ਬੱਚਿਆਂ ਨੂੰ ਦੇਖਿਆ ਤੇ ਦੀਆਂ ਗੱਲਾਂ ਛੋਟੇ ਛੋਟੇ ਬੱਚਿਆਂ ਨੂੰ ਬਹੁਤ ਖੁਸ਼ੀ ਹੋਈ ਹੈ ਕਿ ਲਗਾਤਾਰ 4 ਦਿਨ ਤੋਂ ਸਾਡੇ ਨਿੱਕੇ ਨਿੱਕੇ ਬੱਚੇ ਸਾਰੇ ਛਕੀ ਚਲੋ ਪ੍ਰਸਾਦਾ, ਸਰੋਂ ਦਾ ਸਾਗ, ਮੱਕੀ ਦੀ ਰੋਟੀ। ਇਹਦਾ ਸਾਰਾ ਉਹੀ ਕਰਨ ਵਾਲਾ, ਸਾਰਾ ਉਹੀ ਕਰਾਉਣ ਵਾਲਾ। ਇੱਕ ਬੰਦੇ ਦਾ ਫਰਜ਼ ਹੁੰਦਾ, ਉਹਨੇ ਲੱਗਣਾ ਹੁੰਦਾ ਹੈ। ਧੰਨਵਾਦ ਹੈ। ਇੱਕ ਹੋਰ ਵੀ ਕੋਈ ਬੜੀ ਧੰਨਵਾਦ ਨੌਜਵਾਨ ਸਾਰੇ ਸੇਵਾਦਾਰਾਂ ਦਾ। ਵਰਤਾਈ ਚਲੋ ਜੀ, ਕੋਈ ਨਾ, ਸਰੋਂ ਦਾ ਸਾਗ, ਮੱਕੀ ਦੀ ਰੋਟੀ ਨਾਲ ਵਰਤਾਈ ਚਲੋ। ਗਰਮ ਗਰਮ ਦੁੱਧ। ਆਪਾਂ ਦਾ ਫੇਰ ਵੀ।